ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਆ, ਤੁਸੀਂ ਸਭ ਠੀਕ ਠਾਕ ਹੋਗੇ। ਉਸ ਦਿਨ ਆਪਣਾ ਘਰ ਦੇ ਪੂਰੇ ਕੰਮਕਾਰ ਜਿਹੜਾ ਬਲੌਗ ਉਹ ਗੁਰਸਿਮਰਨ ਨੇ ਖਰਾਬ ਕਰਤਾ ਸੀ ਤੇ ਗੁਰਸਿਮਰਨ ਹੋਣੀ ਹੁਣ ਹੋ ਗਏ ਆ ਰੈਡੀ। ਗੁਰਸਿਮਰਨ ਬਾਏ ਬਾਏ ਕਰ ਦੋ।
Hello guys, bye bye.
ਹਾਂਜੀ, ਖੁਸ਼ ਤੁਸੀਂ ਵੀ ਕਰ ਦੋ, ਉਰੇ ਆਓ।
Hello guys, bye bye.
ਹਾਂਜੀ, ਤੇ ਮੈਂ ਹੁਣ ਗੁਰਸਿਮਰਨ ਹੋਣਾ ਦਾ ਕਰ ਰਹੀ ਹਾਂ ਪਰਾਂਠਾ ਤਿਆਰ। ਬਸ ਮੈਂ ਪਰੌਂਠਾ ਬਣਾਉਣ ਲੱਗੀ ਹਾਂ, ਬਾਅਦ ਵਿੱਚ ਜਾਵਾਂਗੇ ਆਪਾਂ ਇਹਨਾਂ ਨੂੰ ਸਕੂਲ ਛੱਡਣ। ਹਾਂਜੀ ਗਾਇਜ਼, ਪਰੌਂਠਾ ਬਣ ਕੇ ਰੈਡੀ ਹੋ ਗਿਆ ਹੈ। ਹੁਣ ਸੁਖਮਨ ਜਿਹੜੀ ਉਹ ਪਰੌਂਠਾ ਖਾਣ ਲੱਗੀ ਹੈ, ਕਿਉਂਕਿ ਇਹ ਸਕੂਲ ਰੋਟੀ ਜਿਹੜੀ ਉਹ ਨਹੀਂ ਖੜਦੀ, ਇਹ ਘਰੇ ਖਾ ਕੇ ਜਾਂਦੀ ਹੈ। ਤੇ ਆਪਾਂ ਇਹਨਾਂ ਨੂੰ ਦਵਾਂਗੇ ਮਲਾਈ ਨਾਲ ਪਰੌਂਠਾ। ਹਾਂਜੀ ਗਾਇਜ਼, ਆਪਾਂ ਮਲਾਈ ਤੇ ਅਚਾਰ ਨਾਲ ਪਰੌਂਠਾ ਦੇਤਾ ਹੈ। ਸਵੇਰ ਸਵੇਰ ਕਿਹਨੂੰ ਇਸ ਤਰ੍ਹਾਂ ਪਰੌਂਠਾ ਜਿਹੜਾ ਖਾਣਾ ਪਸੰਦ ਹੈ? ਮੈਨੂੰ ਤੇ ਬਹੁਤ ਪਸੰਦ ਹੈ, ਤੁਸੀਂ ਦੱਸਿਓ ਤੁਹਾਨੂੰ ਪਸੰਦ ਹੈ ਕਿ ਨਹੀਂ। ਹਾਂਜੀ ਗਾਇਜ਼, ਟਿਫਨ ਆਪਾਂ ਬੱਚਿਆਂ ਦੇ ਰੈਡੀ ਕਰਦੇ ਆ ਤੇ ਹੁਣ ਆਪਾਂ ਬੱਚਿਆਂ ਨੂੰ ਛੱਡਣ ਚੱਲੇ ਆ ਸਕੂਲ। ਚਲੋ ਆਪਾਂ ਜਾਂਦੇ ਆ, ਬੱਚਿਆਂ ਦੇ ਟਿਫਨ ਜਿਹੜੇ ਉਹ ਰੈਡੀ ਆ। ਹਾਂਜੀ ਗਾਇਜ਼, ਤੇ ਬੱਚੇ ਸਕੂਲ ਲਈ ਨਿਕਲ ਚੁੱਕੇ ਨੇ ਤੇ ਮੈਂ ਇਹਨਾਂ ਨੂੰ ਸਕੂਲ ਛੱਡਣ ਜਾ ਰਹੀ ਆ ਗੁਰਦੁਆਰੇ ਲਾਗੇ। ਆਜੋ ਤੁਹਾਨੂੰ ਵੀ ਰਾਹ 'ਚ ਦਿਖਾਉਂਦੇ ਆ ਮਾਹੌਲ ਚਾਲ ਕਿਸ ਤਰ੍ਹਾਂ ਦਾ। ਗਲੀਆਂ 'ਚ ਗਲੀਆਂ ਸਾਰੀਆਂ ਸੁੰਨਸਾਨ ਨੇ, ਗਲੀਆਂ ਸਾਰੀਆਂ ਸੁੰਨਸਾਨ ਹੋਈਆਂ ਪਈਆਂ ਨੇ, ਦੇਖੋ ਜੀ। ਹਾਂਜੀ, ਹੁਣ ਮੈਂ ਗੁਰਸਿਮਰਨ ਨੂੰ ਚੁੱਕ ਲੈਂਦੀ ਆ ਤੇ ਕੈਮਰਾ ਸੁਖਮਨ ਫੜਦੀ ਆ।
ਮੰਮਾ ਨੇ ਸਿਮਰਨ
ਗੁਰਸਿਮਰਨ ਕਿੱਥੇ
ਕਰਿਆਨੇ ਦੀ ਦੁਕਾਨ
ਆਏ, ਤੁਰ ਕੇ ਜਾਈਏ। ਹਾਂਜੀ ਗਾਇਜ਼, ਤੇ ਆ ਇਹ ਸਾਡੇ ਪਿੰਡ ਦਾ ਛੱਪੜ, ਦੇਖੋ ਤੁਸੀਂ ਵੀ।
ਮੰਮਾ ਦੇ ਤੇ ਫੜ ਮੰਮਾ ਦੇ
ਗੁਰਸਿਮਰਨ ਕਹਿੰਦੀ ਮੈਂ ਤੁਰ ਕੇ ਚੱਲ ਜਾਨੀ ਮੰਮਾ, ਤੇ ਚਲੋ ਮੈਂ ਸੋਚਿਆ ਕਿ ਵਧੀਆ ਏ ਤੁਰ ਕੇ ਜਾ ਰਹੇ।
ਮੰਮਾ ਦੇ ਫੜ ਲਓ ਜੀ, ਲਾਓ ਮੈਨੂੰ ਫੜਾ ਦਿਓ।
ਆ ਦੇਖੋ ਗੁਰਸਿਮਰਨ।
ਪਹਿਲਾਂ ਗੁਰਦੁਆਰਾ ਹੁੰਦਾ ਸੀ।
ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਗੁਰਦੁਆਰੇ ਤੀਕਰ ਛੱਡਣ ਜਾਵਾਂਗੇ। ਹਾਂਜੀ ਗਾਇਜ਼, ਤੇ ਆਹ ਨੇ ਸਾਡੇ ਪਿੰਡ ਦੀਆਂ ਗਲੀਆਂ। ਇਹਨਾਂ ਦੀ ਵੈਨ ਜਿਹੜੀ ਉਹ ਕਾਫੀ ਦੂਰ ਆਉਂਦੀ ਹੈ ਘਰ ਤੋਂ, ਤੇ ਆਪਾਂ ਜਾ ਰਹੇ ਨੇ ਹੁਣ ਇਹਨਾਂ ਨੂੰ ਵੈਨ ਤੇ ਛੱਡਣ ਵਾਸਤੇ। ਰਸਤੇ 'ਚ ਗੁਰਦੁਆਰਾ ਵੀ ਆਉਂਦਾ ਏ। ਗੁਰਸਿਮਰਨ ਕਿੱਥੇ ਚੱਲਿਆ?
ਝੂਲੇ।
ਖੁਸ਼ ਆ?
ਹਾਂ।
ਕਿੰਨੇ ਵਜੇ ਆਉਣਾ?
ਮੈਂ ਚਾਰ ਵਜੇ।
ਚਾਰ ਵਜੇ? ਚੱਲ ਝੂਠਾ, ਤੂੰ ਤੇ ਇੱਕ ਵਜੇ ਆ ਜਾਣਾ ਓਏ। ਅੰਦਾਜ਼ਾ ਉਹ ਖੁਸ਼ ਪਰੇ ਥੋੜਾ ਜਿਹਾ ਉਦਾਸ ਸਕੂਲ ਵਾਸਤੇ।
ਹਾਂਜੀ, ਤੇ ਬੱਚੇ ਜਿਹੜੇ ਜਲਦੀ ਜਲਦੀ ਉੱਠ ਕੇ ਤਿਆਰ ਹੋ ਜਾਂਦੇ ਨੇ। ਸਿਮਰਨ ਬਹੁਤ ਅੱਛਾ ਸਿਮਰਨ ਗਾਇਜ਼, ਸਿਮਰਨ ਪਹਿਲਾਂ ਤਾਂ ਬਹੁਤ ਰੋਂਦੀ ਹੁੰਦੀ ਸੀ, ਹੁਣ ਨਹੀਂ ਇਹ ਰੋਂਦੀ, ਹੁਣ ਬੜੀ ਖੁਸ਼ ਹੋ ਕੇ ਸਕੂਲ ਜਾਂਦੀ ਹੈ ਇਹ।
ਇਹੋ ਜਿਹੇ
ਹਾਂਜੀ ਗਾਇਜ਼, ਤੇ ਆਪਾਂ ਆ ਗਏ ਆ ਵੈਨ ਦੇ ਲਾਗੇ ਹੀ। ਹਾਂਜੀ, ਤੇ ਆ ਆ ਗਿਆ ਇਹ ਸੁਖਮਨ ਉਹਨਾਂ ਦਾ ਪਹਿਲਾ ਸਕੂਲ। ਪਹਿਲਾਂ ਇੱਥੇ ਪੜ੍ਹਦੇ ਹੁੰਦੇ ਸੀ ਤੇ ਹੁਣ ਇਹ ਚਲ ਗਏ ਨੇ ਠੱਠੇ ਸਕੂਲ। ਹਾਂਜੀ, ਤੇ ਇਹ ਸਾਡੇ ਪਿੰਡ ਦਾ ਸਕੂਲ ਤੁਸੀਂ ਵੀ ਦੇਖ ਲਓ। ਹਾਂਜੀ ਗਾਇਜ਼, ਤੇ ਹੁਣ ਆਪਾਂ ਆ ਗਏ ਆ ਗੁਰਦੁਆਰਾ ਦੇ ਕੋਲ ਤੇ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਉਹ ਵੀ ਆ ਗਿਆ ਮੁੰਡਾ ਉਹ ਮੁੰਡਾ ਜਾ ਕੇ ਆ ਵੈਨ ਆ ਗਈ, ਵੈਨ ਆ ਗਈ।
ਹਾਂਜੀ ਜੀ, ਧੰਨ ਮਾਰ ਸੱਚਾ ਪਾਤਸ਼ਾਹ। ਆਏ ਜੀ ਸਾਡੇ ਪਿੰਡ ਦਾ ਗੁਰਦੁਆਰਾ, ਗੁਰਦੁਆਰਾ ਗੁਰੂ ਨਾਨਕ ਨਿਵਾਸ ਜੀ।
ਚੰਗਾ ਦਾ
ਸਾਨੂੰ ਕਾਫੀ ਦੂਰ ਆਉਣਾ ਪੈਂਦਾ ਹੈ ਜੀ ਬੱਚਿਆਂ ਨੂੰ ਚੜਾਉਣ ਵਾਸਤੇ। ਠੰਡੇ ਜਲ ਦੀ ਟੈਂਕੀ ਲੱਗੀ ਹੋਈ ਇੱਧਰ, ਪੀ ਲਓ।
ਲੋ ਬੈਗ।
ਇੱਥੇ ਬੱਸ ਰੁਕਦੀ ਹੈ ਜੀ ਆਣ ਕੇ। ਬੈਠ ਜਾਓ ਧਿਆਨ ਨਾਲ। ਹਾਂ, ਦੇਖੋ ਜੀ ਮੌਸਮ ਕਿੱਡਾ ਸੋਹਣਾ ਹੈ। ਥੱਕ ਥੱਕ ਗਏ ਸੀ ਤੇ ਹੁਣ ਆਪਾਂ ਬੈਠ ਗਏ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਬੱਚਿਆਂ ਨੂੰ ਪਸੀਨਾ ਬਹੁਤ ਜ਼ਿਆਦਾ ਆ ਰਿਹਾ ਹੈ ਤੇ ਹਾਲੇ ਜਿਹੜੀ ਵੈਨ ਉਹ ਨਹੀਂ ਆਈ ਤੇ ਹੁਣ ਦੇਖਦੇ ਹਾਂ ਵੈਨ ਕਦੋਂ ਕੀ ਆਉਂਦੀ ਹੈ।
ਰੋਜ਼।
ਹਾਂਜੀ ਗਾਇਜ਼, ਉਹ ਗੁਰਸਿਮਰਨ ਉਹਨਾਂ ਦੀ ਵੈਨ ਜਿਹੜੀ ਉਹ ਆ ਗਈ ਹੈ ਤੇ ਹੁਣ ਆਪਾਂ ਚੜਾਉਣ ਲੱਗੇ ਉਹਨਾਂ ਨੂੰ। ਉਹਨੇ ਨਾ ਜਾਣਾ, ਸੁਖਰਾਜ ਨੇ ਚੜਾਉਣੀ। ਧਿਆਨ ਨਾਲ ਆ ਵੀ ਪਲਾ। ਹਾਂਜੀ ਜੀ, ਉਹ ਚੜ ਗਈ ਗੁਰਸਿਮਰਨ। ਚੱਲ ਠੀਕ ਆ ਫਿਰ, ਮੈਂ ਜਾਵਾਂ। ਹਾਂਜੀ ਗਾਇਜ਼, ਬੱਚਿਆਂ ਨੂੰ ਆਪਾਂ ਸਕੂਲ ਲਈ ਛੱਡਤਾ, ਵੈਨ ਤੇ ਚੜਾਤਾ ਹੈ ਤੇ ਹੁਣ ਆਪਾਂ ਚੱਲੇ ਆ ਘਰ, ਬਾਏ ਬਾਏ ਕਰਦੇ ਆ। ਤੁਸੀਂ ਦੱਸਿਓ ਸਾਡਾ ਬਲੌਗ ਜਿਹੜਾ ਤੁਹਾਨੂੰ ਕਿੱਦਾਂ ਦਾ ਲੱਗਦਾ ਏ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। Okay bye, Tata.